Australia ਦੇ ਵਿੱਚ ਇਕੱਤੀ ਅਗਸਤ ਨੂੰ Australia First ਨਾਅਰੇ ਹੇਠ ਪ੍ਰਵਾਸ ਖਿਲਾਫ ਪ੍ਰਦਰਸ਼ਨ ਦੀ ਯੋਜਨਾ ਨੇ ਪੁਲਿਸ ਨੂੰ ਹਾਈ ਅਲਰਟ ਕਰ ਦਿੱਤਾ ਹੈ। ਇਹ ਪ੍ਰਦਰਸ਼ਨ ਮਾਰਚ ਫਾਰ Australia ਦੇ ਨਾਂ ਹੇਠ ਹੋਣ ਜਾ ਰਹੇ ਨੇ। ਇਸ ਮੁਹਿੰਮ ਦੇ ਸਮਰਥਕ ਨਾਅਰਾ ਦੇ ਰਹੇ ਨੇ ਕਿ ਅਸੀਂ ਆਪਣਾ ਦੇਸ਼ ਵਾਪਸ ਲਵਾਂਗੇ। ਇਸ ਮੁਹਿੰਮ ਨੂੰ social media ਪਲੇਟਫਾਰਮਸ ਤੇ ਜੰਮ ਕੇ ਪ੍ਰਚਾਰਿਆ ਜਾ ਰਿਹਾ ਹੈ। ਇਸ ਨਾਲ ਸਮਾਜ ਦੇ ਵਿੱਚ ਵੰਡੀਆਂ ਪੈਣ ਦਾ ਸ਼ੱਕ ਜਤਾਇਆ ਗਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. March for Australia ਨਾਂ ਹੇਠ ਹੋਣ ਵਾਲੀਆਂ ਛੇ ਵੱਡੀਆਂ ਰੈਲੀਆਂ ਇਕੱਤੀ ਅਗਸਤ ਨੂੰ ਦੇਸ਼ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਹੋਣ ਜਾ ਰਹੀਆਂ ਨੇ। ਰੈਲੀਆਂ ਦੀ ਯੋਜਨਾ ਬਣਾਉਣ ਵਾਲੇ ਲੋਕਾਂ ਦਾ ਦਾਅਵਾ ਹੈ ਕਿ ਬੇਰੋਕ ਪ੍ਰਵਾਸ, ਕਮਜ਼ੋਰ ਲੀਡਰਸ਼ਿਪ ਅਤੇ ਸਿਆਸੀ ਡਰਪੋਕਪੁਣੇ ਨੇ Australia ਦੀ ਪਛਾਣ ਅਤੇ ਸੱਭਿਆਚਾਰ ਨੂੰ ਬਦਲ ਕੇ ਰੱਖ ਦਿੱਤਾ ਹੈ। ਪ੍ਰਦਰਸ਼ਨਕਾਰੀਆਂ ਦੀ ਮੰਗ ਹੈ ਕਿ ਪ੍ਰਵਾਸ ਨੂੰ ਪੂਰੀ ਤਰ੍ਹਾਂ ਰੋਕਿਆ ਜਾਵੇ ਅਤੇ ਆਸਟ੍ਰੇਲੀਆਈ ਸੱਭਿਆਚਾਰ ਨੂੰ ਬਚਾਇਆ ਜਾਵੇ। ਇਸ ਮੁਹਿੰਮ ਦੀ ਇੱਕ ਅਹਿਮ ਸ਼ਰਤ ਹੈ ਕਿ ਪ੍ਰਦਰਸ਼ਨ ਦੇ ਵਿੱਚ ਕੋਈ ਵੀ ਵਿਦੇਸ਼ੀ ਝੰਡਾ ਨਾ ਹੋਵੇ। ਰੈਲੀ ਦੀ ਕਾਲ ਦੇਣ ਵਾਲਿਆਂ ਨੇ ਸਿਰਫ ਆਸਟ੍ਰੇਲੀਆਈ ਝੰਡੇ ਦੀ ਮੰਗ ਕੀਤੀ ਹੈ। ਹਾਲਾਂਕਿ ਇਹਨਾਂ ਰੈਲੀਆਂ ਪਿੱਛੇ ਅਸਲ ਲੋਕ ਕੌਣ ਨੇ, ਕਿਹੜੇ ਸੰਗਠਨ ਨੇ, ਇਸ ਦੇ ਬਾਰੇ ਕੋਈ ਵੀ ਜਾਣਕਾਰੀ ਖੁੱਲ੍ਹ ਕੇ ਸਾਹਮਣੇ ਨਹੀਂ ਆ ਸਕੀ, ਪਰ ਕਈ ਸੰਗਠਨ ਇਸ ਮਾਰਚ ਨੂੰ ਆਪਣੇ ਨਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਨੇ। ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹਨਾਂ ਰੈਲੀਆਂ ਦੇ ਵਿੱਚ ਦਸ ਹਜ਼ਾਰ ਤੋਂ ਜ਼ਿਆਦਾ ਲੋਕ ਹਿੱਸਾ ਲੈਣਗੇ, ਪਰ ਇਹਨਾਂ ਰੈਲੀਆਂ ਦੀ ਕਾਲ ਨੇ ਇੱਥੇ ਵਸੇ ਪ੍ਰਵਾਸੀਆਂ ਦੇ ਵਿੱਚ ਚਿੰਤਾ ਜ਼ਰੂਰ ਪੈਦਾ ਕਰ ਦਿੱਤੀ ਹੈ। ਇਸ ਮੁਹਿੰਮ ਨੂੰ social ਮੀਡੀਆ ਤੇ ਵਿਆਪਕ ਤੌਰ ਤੇ ਵਿਵਾਦਪੂਰਨ ਮੰਨਿਆ ਜਾ ਰਿਹਾ ਹੈ। ਪ੍ਰਸਿੱਧ ਆਸਟ੍ਰੇਲੀਆਈ ਇਨਫਲੂਐਂਸਰ Abby ਚੈਟਫੀਲਡ ਨੇ ਇਹਨਾਂ ਪ੍ਰਦਰਸ਼ਨਾਂ ਨੂੰ ਨਸਲਵਾਦੀ, ਕੱਟੜਪੰਥੀ ਕਰਾਰ ਦਿੱਤਾ ਹੈ। ਉਹਨਾਂ ਨੇ ਇਸ ਨੂੰ ਸਮਾਜ ਦੇ ਲਈ ਖਤਰਨਾਕ ਵੀ ਦੱਸਿਆ। ਦੂਜੇ ਪਾਸੇ ਸਮਰਥਕ ਇਹ ਕਹਿ ਰਹੇ ਨੇ ਕਿ ਇਹ ਪ੍ਰਦਰਸ਼ਨ Australia ਦੇ ਵਿੱਚ ਲਗਾਤਾਰ ਤੇ ਵੱਡੇ ਪੱਧਰ ਤੇ ਵੱਧ ਰਹੇ ਪ੍ਰਵਾਸ ਦੇ ਨਾਲ ਜੁੜੀਆਂ ਚਿੰਤਾਵਾਂ ਨੂੰ ਦਰਸਾਉਂਦੇ ਨੇ। ਆਸਟ੍ਰੇਲੀਆਈ ਨੈਸ਼ਨਲ ਯੂਨੀਵਰਸਿਟੀ ਦੀ ਡੈਮੋਗ੍ਰਾਫਰ ਲਿਜ਼ ਐਲਨ ਦੇ ਮੁਤਾਬਿਕ ਇਹ ਪ੍ਰਦਰਸ਼ਨ Australia ਦੇ ਵਿੱਚ ਪ੍ਰਵਾਸ ਵਿਰੋਧੀ ਭਾਵਨਾਵਾਂ ਨੂੰ ਨਵਾਂ ਰੂਪ ਦੇਣਗੇ। ਐਲਨ ਦੇ ਮੁਤਾਬਿਕ ਪ੍ਰਵਾਸ ਦੇ ਖਿਲਾਫ ਵੱਧ ਰਹੀਆਂ ਭਾਵਨਾਵਾਂ ਦੇ ਪਿੱਛੇ ਚਾਰ ਕਾਰਨ ਨੇ: ਘਰਾਂ ਦੀਆਂ ਵਧਦੀਆਂ ਹੋਈਆਂ ਕੀਮਤਾਂ, ਜਲਵਾਯੂ ਦੇ ਵਿੱਚ ਤਬਦੀਲੀ, ਲਿੰਗ ਅਸਮਾਨਤਾ ਅਤੇ ਆਰਥਿਕ ਅਸੁਰੱਖਿਆ। ਐਲਨ ਨੇ ਕਿਹਾ ਕਿ ਲੋਕਾਂ ਦੇ ਵਿੱਚ ਡਰ ਹੈ ਕਿਤੇ ਉਹ ਪਿੱਛੇ ਨਾ ਰਹਿ ਜਾਣ। ਇਹ ਡਰ ਭਾਵੇਂ ਅਸਲ ਹੋਵੇ ਜਾਂ ਸਿਰਫ ਇੱਕ ਧਾਰਨਾ ਤੇ ਹੀ ਆਧਾਰਿਤ ਹੋਵੇ, ਸਮਾਜ ਦੇ ਵਿੱਚ ਵੰਡੀਆਂ ਪੈਦਾ ਕਰ ਰਿਹਾ ਹੈ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਪ੍ਰਵਾਸੀਆਂ ਨੂੰ ਆਰਥਿਕ ਅਤੇ ਸਮਾਜਿਕ ਸਮੱਸਿਆਵਾਂ ਦੇ ਲਈ ਜ਼ਿੰਮੇਦਾਰ ਠਹਿਰਾਉਣ ਵਾਲੀਆਂ ਗਲਤਫਹਿਮੀਆਂ ਨੂੰ ਦੂਰ ਕਰਨ ਦੀ ਬਹੁਤ ਜ਼ਰੂਰਤ ਹੈ। ਉਧਰ Sydney, Melbourne, Brisbane, Perth, Adelaide ਅਤੇ ਕੈਨਬਰਾ ਦੀ ਪੁਲਿਸ ਦੇ ਵੱਲੋਂ ਇਹਨਾਂ ਰੈਲੀਆਂ ਦੇ ਮੱਦੇਨਜ਼ਰ ਸੁਰੱਖਿਆ ਦੇ ਸਖਤ ਇੰਤਜ਼ਾਮ ਕੀਤੇ ਜਾ ਰਹੇ ਨੇ। ਪੁਲਿਸ ਨੂੰ ਡਰ ਹੈ ਕਿਤੇ ਇਹ ਪ੍ਰਦਰਸ਼ਨ ਸ਼ਾਂਤਮਈ ਰਹਿਣ ਦੀ ਬਜਾਏ ਹਿੰਸਕ ਰੂਪ ਨਾ ਧਾਰ ਲੈਣ। ਇਸ ਦੇ ਲਈ ਪੁਲਿਸ ਆਮ ਲੋਕਾਂ ਨੂੰ ਇਹਨਾਂ ਪ੍ਰਦਰਸ਼ਨਾਂ ਤੋਂ ਦੂਰ ਰਹਿਣ ਦੀ ਅਪੀਲ ਵੀ ਕਰ ਰਹੀ ਹੈ। ਉਧਰ ਮਾਹਰਾਂ ਦਾ ਮੰਨਣਾ ਹੈ ਕਿ ਇਹਨਾਂ ਪ੍ਰਦਰਸ਼ਨਾਂ ਦਾ ਮੁੱਖ ਕਾਰਨ ਸਮਾਜਿਕ ਅਤੇ ਆਰਥਿਕ ਸਮੱਸਿਆਵਾਂ ਦੇ ਬਾਰੇ ਡਰ ਹੈ। ਇਸ ਦੇ ਲਈ ਸਰਕਾਰ ਅਤੇ ਸਮਾਜ ਨੂੰ ਇਹਨਾਂ ਮੁੱਦਿਆਂ ਨੂੰ ਮਿਲ ਕੇ ਹੱਲ ਕਰਨ ਅਤੇ ਗਲਤ ਜਾਣਕਾਰੀਆਂ ਨੂੰ ਰੋਕਣ ਦੇ ਵੱਲ ਧਿਆਨ ਦੇਣ ਦੀ ਬਹੁਤ ਜ਼ਰੂਰਤ ਹੈ।